ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਜੋ ਅੱਜ ਤੁਹਾਨੇ ਜਿਮਣੀ ਚੋਣ ਸਰਪੰਚੀ ਦੀ ਜਿੱਤੀ ਹੈ?
ਭਾਈ, ਮੈਂ ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਆ ਜਿਨ੍ਹਾਂ ਨੇ ਚਰਨਾਂ ਦੀ ਧੂੜ ਨੂੰ ਆਪਣੇ ਅੱਖਾਂ ਤੇ ਬਿਠਾਇਆ। ਮੈਂ ਕਦੇ ਵੀ ਇਹਨਾਂ ਨੂੰ ਦੇਣ ਨਹੀਂ ਦੇ ਸਕਦਾ। ਸਾਰੇ ਨਗਰ ਦਾ ਧੰਨਵਾਦ ਕਰਦਾ ਵਾਰ-ਵਾਰ।
ਸਾਨੂੰ ਜਿਹੜਾ ਮੌਕਾ ਦਿੱਤਾ 5 ਸਾਲ ਲਈ ਜੀ ਸਭ ਦਾ। ਕੀ ਕੀ ਕੰਮ ਰਹਿੰਦੇ ਹਨ ਜੋ ਤੁਸੀਂ ਕਰੋਗੇ?
ਜੋ ਵੀ ਨਗਰ ਦੇ ਕੰਮ ਨੇ, ਸਾਰੇ ਪਹਿਲ ਦੇ ਆਧਾਰ ਤੇ ਕੀਤੇ ਗਏ। ਨਸ਼ਿਆਂ ਨੂੰ ਲੈ ਕੇ ਗਏ ਨਾ, ਨਸ਼ਿਆਂ ਦੀ ਰੋਕਥਾਮ ਲਈ ਔਰ ਨਗਰ ਬੱਚਿਆਂ ਦੇ ਖੇਡਣ ਲਈ ਚੰਗੇ ਚੰਗੇ ਗਰਾਊਂਡ, ਚੰਗੇ ਬੱਚਿਆਂ ਨੂੰ ਵਿੱਦਿਆ ਲਈ ਉੱਚੇ ਉਪਰਾਲੇ ਕੀਤੇ ਜਾਣਗੇ।
ਕੀ ਲੱਗਦਾ, ਕਿੰਨੀਆਂ ਵੋਟਾਂ ਤੇ ਜਿੱਤ ਪ੍ਰਾਪਤ ਕੀਤੀ ਆ?
ਮਤਲਬ 26 ਵੋਟਾਂ ਤੇ ਜਿੱਤ ਪ੍ਰਾਪਤ ਹੋਈ ਹੈ ਜੀ।
ਮਨਜਿੰਦਰ ਕੌਰ ਜੀ।
ਕੀ ਕਹਿਣਾ ਚਾਹੋਗੇ, ਅੱਜ ਸਰਪੰਚੀ ਦੀ ਚੋਣ ਜਿੱਤ ਕੇ ਬਾਹਰ ਆਏ ਹੋ?
ਨਗਰ ਦਾ ਧੰਨਵਾਦ ਕਰਾਂਗੇ ਜੀ।
ਨਾਮ ਆ ਜੀ ਆਪਣਾ?
ਪਲਾਸੌਰ ਗੁਰਪਾਲ ਕੌਰ।
ਕੀ ਕਹਿਣਾ ਚਾਹੋਗੇ ਜੋ ਅੱਜ ਤੁਹਾਡੇ ਪਿੰਡ ਜਿਮਣੀ ਸਰਪੰਚੀ ਦੀ ਚੋਣ ਹੋਈ ਆ?
ਸਾਡਾ ਜੀ ਸਰਪੰਚ ਬਹੁਤ ਵਧੀਆ, ਬਹੁਤ ਵਧੀਆ ਪਿੰਡ ਦਾ ਕੰਮ ਕਰਾਂਗੇ। ਸਭ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਜਿਤਾਇਆ ਹੈਗਾ। ਸਭ ਦਾ ਕੰਮ ਕਰਾਂਗੇ, ਸਭ ਦਾ ਕਹਿਣਾ ਮੰਨਾਂਗੇ।
ਕੀ ਕੀ ਕੰਮ ਜੋ ਹੋਣ ਵਾਲੇ ਨੇ ਇਸ ਟਾਈਮ ਪੰਚਾਇਤ ਦੇ ਵਿੱਚ?
ਜਿਹੜੇ ਵੀ ਜੋ ਕੰਮ ਹੈਗੇ ਨੇ ਜੀ, ਸਭ ਕਰਾਂਗੇ। ਗਰੀਬਾਂ ਦਾ ਸਾਰੇ ਕੰਮ ਕਰਾਂਗੇ ਜੀ। ਗਲੀਆਂ ਨਾਲੀਆਂ ਦਾ ਸਭ ਕੁਝ ਕਰਾਂਗੇ ਜੀ।
ਮੌਤ।
ਹਾਂਜੀ।
ਕਾਰਨ ਹੋਇਆ ਸੀ ਜੀ ਇਹ ਜਿਮਣੀ ਚੋਣ?
ਇਹ ਜੀ ਮੌਤ ਹੋ ਗਈ ਸੀਗੀ ਲੇਡੀਜ਼ ਦੀ।
ਕੀ ਨਾਮ ਆ ਜੀ ਆਪਣਾ?
ਗੁਰਤੇਜ ਸਿੰਘ ਜੀ।
ਕਿਹੜਾ ਪਿੰਡ ਆ?
ਪਲਾਸੌਰ ਜੀ।
ਕੀ ਕਹਿਣਾ ਚਾਹੋਗੇ ਜੋ ਜਿਮਣੀ ਚੋਣ ਅੱਜ ਜਿੱਤੀ?
ਜੋ ਜਿਮਣੀ ਚੋਣ ਅੱਜ ਹੋ ਰਹੀ ਹੈ, ਮਨਜਿੰਦਰ ਕੌਰ ਪ੍ਰਧਾਨ ਸਰਪੰਚ ਬਣਾ ਰਹੇ ਆ, ਉਹ ਇੱਕ ਸੂਝਵਾਨ ਇਨਸਾਨ ਨੇ। ਉਹ ਕਹਿੰਦੇ ਨੇ ਵੀ ਅਸੀਂ ਜੋ ਵਿਕਾਸ ਕਰਾਂਗੇ, ਅਸੀਂ ਸਭ ਤੋਂ ਵੱਧ ਕਰਾਂਗੇ। ਉਹੀ ਅਸੀਂ ਚਾਹੁੰਦੇ ਹਾਂ ਵੀ ਇਹ ਵਿਕਾਸ ਵੱਧ ਤੋਂ ਵੱਧ ਹੋਣਾ ਚਾਹੀਦਾ ਹੈ।
ਪਿੰਡ ਦਾ ਸਹਿਯੋਗ ਰਹੇਗਾ?
ਪਿੰਡ ਦਾ ਸਹਿਯੋਗ ਰਹੂਗਾ।